ਅਸੀਂ ਤਾਂ ਸਰਕਾਰ ਤੋਂ ਆਸ ਕਰਦੇ ਹਾਂ ਵੀ ਸਾਨੂੰ ਜਿਹੜੀ ਆ ਅਸੀਂ ਨੋਟਿਸ ਦਿੰਨੇ ਆ ਵੀ ਸਾਡੀ ਜਿਹੜੀ ਆ ਮੰਗ ਦਾ ਹੱਲ ਕੀਤਾ ਜਾਵੇ।
ਤਾਂ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਬੱਸਾਂ ਨੇ ਉਹ ਚੱਲ ਰਹੀਆਂ ਨੇ, ਉਹ ਸਵਾਰੀਆਂ ਜਿਹੜੀਆਂ ਜਾ ਰਹੀਆਂ ਨੇ, ਲੋਕਾਂ ਨੂੰ ਦਿੱਕਤ ਵੀ ਆ ਰਹੀ ਹੈ। ਇਹਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਰਕਾਰ ਤੋਂ ਇਹ ਵੀ ਚਾਹੁੰਦੇ ਹਾਂ, ਪਰ ਅਸੀਂ ਉਹਨਾਂ ਜਿਹੜੇ ਪੈਸੰਜਰ ਆ ਉਹਨਾਂ ਤੋਂ ਚਲੋ ਮਾਫੀ ਚਾਹੁੰਦੇ ਹਾਂ ਵੀ, ਪਰ ਸਾਡਾ ਇਹ ਮਜਬੂਰਨ ਸਰਕਾਰਾਂ ਬੰਦ ਕਰਾਉਂਦੀਆਂ, ਸਾਡਾ ਕੋਈ ਸ਼ੌਕ ਨਹੀਂ।
ਸੋ ਇਸ ਵਕਤ ਮੈਂ ਲੁਧਿਆਣਾ ਬੱਸ ਸਟੈਂਡ ਤੇ ਮੌਜੂਦ ਆ ਔਰ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਅੱਜ ਦੀ ਖਬਰ ਉਹਨਾਂ ਦੇ ਲਈ ਖਾਸ ਹੈ ਜੋ ਕਿ ਬੱਸ ਦੇ ਵਿੱਚ ਸਫ਼ਰ ਕਰਦੇ ਨੇ, ਕਿਉਂਕਿ ਪੰਜਾਬ ਰੋਡਵੇਜ਼ ਦੀਆਂ ਜਿਹੜੀਆਂ ਬੱਸਾਂ ਬੰਦ ਨੇ, ਪੀਆਰਟੀਸੀ ਦੀਆਂ ਬੱਸਾਂ ਬੰਦ ਨੇ, 6, 7, 8 ਤਰੀਕ ਤੱਕ ਇਹ 3 ਦਿਨ ਬੱਸਾਂ ਬੰਦ ਨੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦੇਣਾ, ਦੇਖ ਸਕਦੇ ਹੋ ਤੁਸੀਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਹੈ ਪਨ ਬੱਸ ਦੇ, ਉਹ ਇੱਥੇ ਬੈਠੇ ਹੋਏ ਨੇ, ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰੋਟੈਸਟ ਕਰ ਰਹੇ ਨੇ। ਸੋ ਅੱਜ ਬੱਸਾਂ ਬੰਦ ਨੇ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਉਹਨਾਂ ਲਈ ਇਹ ਖਬਰ ਬਹੁਤ ਅਹਿਮ ਰਹਿਣ ਵਾਲੀ ਹੈ। ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਕਰ ਲੈਣਾ। ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ 6, 7, 8 ਤਰੀਕ ਨੂੰ ਜਿਹੜਾ ਦੱਸਿਆ ਜਾ ਰਿਹਾ ਹੈ ਪੀਆਰਟੀਸੀ ਪਨ ਬੱਸ ਦੀਆਂ ਬੱਸਾਂ ਬੰਦ ਨੇ, ਕਾਰਨ ਕੀ ਹੈ?
ਅੱਜ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਜਥੇਬੰਦੀ ਵੱਲੋਂ ਜਿਹੜੀ ਸਾਡੀ 3 ਰੋਜ਼ਾ ਸਟ੍ਰਾਈਕ ਅੱਜ ਪਹਿਲੇ ਦਿਨ ਦੇ ਵਿੱਚ ਸ਼ਾਮਲ ਆ। ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ, ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਤੇ ਜਿਹੜੀਆਂ ਸਰਕਾਰੀ ਬੱਸਾਂ ਘੱਟੋ ਘੱਟ ਉਹਨਾਂ ਦੀ ਗਿਣਤੀ ਜਿਹੜੀ ਆ 10,000 ਕਰਨੀ, ਇਹਨਾਂ ਸੰਬੰਧਾਂ ਦੇ ਵਿੱਚ ਅਸੀਂ ਇਹ ਜਿਹੜੀ ਗੱਲਬਾਤ ਕਰਦੇ ਪਏ ਆ ਵੀ ਉਹਦੇ ਸੰਬੰਧੀ ਮੰਗ ਪੱਤਰ ਦਿੱਤਾ ਸੀ, ਪਰ ਸਰਕਾਰ ਨੇ ਅਜੇ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣੀ, ਜਿਹਦੇ ਕਰਕੇ ਰੋਸ ਦੇ ਵਿੱਚ ਅੱਜ ਪਹਿਲੇ ਦਿਨ ਸਟ੍ਰਾਈਕ ਸਾਡੀ ਉਹ ਜਾਰੀ ਆ।
ਅੱਛਾ, ਪਹਿਲਾਂ ਵੀ ਤੁਸੀਂ ਕਈ ਵਾਰ ਪ੍ਰੋਟੈਸਟ ਕੀਤਾ ਹੈ, ਕਈ ਵਾਰ ਜਿਹੜੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਲੱਗਦਾ ਵੀ ਹੁਣ 3 ਦਿਨ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ?
ਅਸੀਂ ਤਾਂ ਸਰਕਾਰ ਤੋਂ ਆਸ ਕਰਦੇ ਹਾਂ ਵੀ ਸਾਨੂੰ ਜਿਹੜੀ ਆ ਅਸੀਂ ਨੋਟਿਸ ਦਿੰਨੇ ਆ ਵੀ ਸਾਡੀ ਜਿਹੜੀ ਆ ਮੰਗ ਦਾ ਹੱਲ ਕੀਤਾ ਜਾਵੇ। ਸਰਕਾਰ ਵੱਲੋਂ ਕੋਈ ਵੀ ਗੱਲਬਾਤ ਜਾਂ ਕੋਈ ਮੰਗ ਨਹੀਂ ਸੁਣੀ ਜਾਂਦੀ, ਜਿਹਦੇ ਕਰਕੇ ਸਾਨੂੰ ਮਜਬੂਰਨ ਹੋ ਕੇ ਜਿਹੜੀ ਆ ਸਟ੍ਰਾਈਕ ਤੇ ਜਾਣਾ ਪੈਂਦਾ। ਅੱਜ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਇਸ ਤੋਂ ਬਾਅਦ ਕੱਲ੍ਹ ਨੂੰ ਅਸੀਂ ਮਾਣਯੋਗ ਮੁੱਖ ਮੰਤਰੀ ਸੀਐਮ ਸਾਹਿਬ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ। ਜਿੰਨੇ ਵੀ ਪੰਜਾਬ ਦੇ 18 ਦੇ 18 ਤੇ ਪੀਆਰਟੀਸੀ ਦੇ 9 ਡਿਪੂ ਆ, 27 ਦੇ 27 ਡਿਪੂ ਜਿਹੜੇ ਉਹ ਅਸੀਂ ਉਧਰ ਨੂੰ ਕੂਚ ਕਰਾਂਗੇ। ਉਸ ਤੋਂ ਕੀ ਸਿੱਟਾ ਨਿਕਲਦਾ, ਉਸ ਤੋਂ ਪਰਸੋਂ ਫਿਰ ਸਟ੍ਰਾਈਕ ਆ। ਜੇਕਰ ਸਰਕਾਰ ਨੇ ਫਿਰ ਵੀ ਮੰਗਾਂ ਨਾ ਮੰਨੀਆਂ, ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਜਿਹੜੀ ਮੀਟਿੰਗ ਕਰਕੇ ਕੋਈ ਵੱਡੇ ਐਕਸ਼ਨ ਦਾ ਐਲਾਨ ਉਹ ਕਰੇਗੀ ਤੇ ਜਿੱਥੇ ਕਿ ਸਰਕਾਰ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ।
ਅੱਛਾ, ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਇੱਕ ਤਾਂ ਬੱਸਾਂ ਨਵੀਆਂ ਪਾਈਆਂ ਜਾਣ, ਤਨਖਾਹ ਵਧਾਈ ਜਾਵੇ, ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ, ਤੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿੰਨੇ ਤੋਂ ਕਿੰਨੇ ਸਮੇਂ, ਅਣਮਿੱਥੇ ਸਮੇਂ ਦੇ 3 ਦਿਨ ਪ੍ਰੋਪਰ ਪੂਰਾ ਬੰਦ ਹੈ?
ਬਿਲਕੁਲ 3 ਦਿਨ ਲਈ ਆ, ਕੋਈ ਅਣਮਿੱਥੇ ਸਮੇਂ ਲਈ ਨਹੀਂ। 6, 7 ਤੇ 8 ਤਰੀਕ ਦੀ ਜਿਹੜੀ 3 ਰੋਜ਼ਾ ਉਹ ਹੜਤਾਲ ਅੱਜ ਪਹਿਲੇ ਦਿਨ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ।
ਇੱਕ ਤਾਂ ਪੀਆਰਟੀਸੀ ਦੀ ਮੰਨਿਆ ਕਿ ਬੱਸਾਂ ਬੰਦ ਨੇ, ਕਿਉਂਕਿ ਤੁਸੀਂ ਆਪਣੀ ਹੱਕੀ ਮੰਗਾਂ ਦੇ ਲਈ ਬੈਠੇ ਹੋ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗ ਜਾਣ। ਤਾਂ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਬੱਸਾਂ ਨੇ ਉਹ ਚੱਲ ਰਹੀਆਂ ਨੇ, ਉਹ ਸਵਾਰੀਆਂ ਜਿਹੜੀਆਂ ਜਾ ਰਹੀਆਂ ਨੇ, ਲੋਕਾਂ ਨੂੰ ਦਿੱਕਤ ਵੀ ਆ ਰਹੀ ਹੈ। ਇਹਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜਿਹੜੇ ਆ ਪੰਜਾਬ ਦੇ ਲੋਕ ਆ, ਉਹ ਸਾਡੇ ਹੀ ਭੈਣ ਭਰਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਸਾਡਾ ਕੋਈ ਸ਼ੌਂਕ ਨਹੀਂ ਬੱਸਾਂ ਬੰਦ ਕਰਨਾ, ਕਿਉਂਕਿ ਸਾਡੇ ਹੀ ਜਿਹੜੇ ਧੀਆਂ ਪੁੱਤ ਜਾਂ ਭੈਣ ਭਰਾ ਉਹ ਖੱਜਲ ਖੁਆਰ ਹੁੰਦੇ ਆ। ਪਰ ਅਸੀਂ ਮਾਫੀ ਚਾਹੁੰਦੇ ਆ, ਪਰ ਇਹ ਜਿਹੜਾ ਕੰਮ ਸਾਰਾ ਕੁਝ ਬੰਦ ਕਰਵਾ ਰਹੀਆਂ ਸਰਕਾਰਾਂ ਬੰਦ ਕਰਵਾ ਰਹੀਆਂ, ਸਾਡਾ ਕੋਈ ਸ਼ੌਂਕ ਨਹੀਂਗਾ। ਅਸੀਂ ਤਾਂ ਇਹ ਗੱਲ ਗਿਣਤੀ ਕਰ ਰਹੇ ਹਾਂ ਵੀ ਘੱਟੋ ਘੱਟ ਜਿਹੜੀ ਸਰਕਾਰੀ ਬੱਸਾਂ ਅੱਜ ਸਾਡੇ ਕੋਲ ਘੱਟੋ ਘੱਟ 1600 ਪਨ ਬੱਸ ਤੇ ਅਤੇ 900 ਪੀਆਰਟੀਸੀ ਦੇ ਕੋਲ ਆ। ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਆ ਘੱਟੋ ਘੱਟ ਗਿਣਤੀ ਸਰਕਾਰੀ ਬੱਸਾਂ ਦੀ ਉਹ 10,000 ਕੀਤੀ ਜਾਵੇ, ਤਾਂ ਜੋ ਨਿਰਵਿਘਨ ਲੋਕਾਂ ਨੂੰ ਸਹੀ ਸਫਲ ਸਹੂਲਤ ਜਿਹੜੀ ਆ, ਔਰਤਾਂ ਨੂੰ ਘੱਟੋ ਘੱਟ 100-100 ਸਵਾਰੀ ਬੱਸ ਵਿੱਚ ਚੜ੍ਹਨਾ ਪੈਂਦਾ, ਉਹਨਾਂ ਨੂੰ ਵਧੀਆ ਤਰੀਕੇ ਨਾਲ ਜਿਹੜੀ ਸਰਵਿਸ ਸਹੂਲਤ ਉਹ ਮਿਲ ਸਕੇ। ਅਸੀਂ ਤਾਂ ਸਰਕਾਰ ਤੋਂ ਇਹ ਵੀ ਚਾਹੁੰਦੇ ਹਾਂ, ਪਰ ਅਸੀਂ ਉਹਨਾਂ ਜਿਹੜੇ ਪੈਸੰਜਰ ਆ ਉਹਨਾਂ ਤੋਂ ਚਲੋ ਮਾਫੀ ਚਾਹੁੰਦੇ ਹਾਂ ਵੀ, ਪਰ ਸਾਡਾ ਇਹ ਮਜਬੂਰਨ ਸਰਕਾਰਾਂ ਬੰਦ ਕਰਾਉਂਦੀਆਂ, ਸਾਡਾ ਕੋਈ ਸ਼ੌਂਕ ਨਹੀਂ।
ਅੱਛਾ, ਇੱਕ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੀਟੀਸੀ ਦੇ ਜਿਹੜੇ ਵਰਕਰ ਨੇ, ਉਹ ਸਾਰੇ ਸੀਐਮ ਦੀ ਕੋਠੀ ਦੇ ਘਰ ਦੇ ਬਾਹਰ ਪਹੁੰਚਣਗੇ। ਜੇਕਰ ਤੁਹਾਡੀਆਂ ਮੰਗਾਂ ਇਹ ਨਹੀਂ ਮੰਨੀਆਂ ਜਾਂਦੀਆਂ, ਫਿਰ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਜਦੋਂ ਵੀ ਆ ਸਾਡੀ 8 ਤਰੀਕ ਤੱਕ ਜਿਹੜੀ ਹੜਤਾਲ ਆ, ਉਸ ਤੋਂ ਬਾਅਦ ਜਿਹੜੀ ਸਾਡੀ ਸੂਬਾ ਕਮੇਟੀ ਜੋ ਵੀ ਮੀਟਿੰਗ ਕਰੂਗੀ, ਮੀਟਿੰਗ ਕਰਨ ਤੋਂ ਬਾਅਦ ਜੋ ਵੀ ਅੱਗੇ ਐਕਸ਼ਨ ਲਿਖਣਗੇ ਉਹ ਅਸੀਂ ਕਰਾਂਗੇ ਸਿਰੇ।
ਸੋ ਤਸਵੀਰਾਂ ਤੁਹਾਨੂੰ ਲੁਧਿਆਣਾ ਬੱਸ ਸਟੈਂਡ ਦੀਆਂ ਦਿਖਾ ਰਿਹਾ। ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਉਹ ਬੈਠੇ ਹੋਏ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ। ਉਹ ਕਹਿੰਦੇ ਨੇ ਕਿ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਤਨਖਾਹਾਂ ਜਿਹੜੀਆਂ ਉਹ ਵਧਾਈਆਂ ਜਾਣ ਔਰ ਜਿਹੜੇ ਨਵੀਆਂ ਬੱਸਾਂ ਵੀ ਹੈ ਉਹ ਪਾਈਆਂ ਜਾਣ। ਤੋਂ ਇਹਨਾਂ ਦੇ ਵੱਲੋਂ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੀਆਰਟੀਸੀ ਦੇ ਮੁਲਾਜ਼ਮ ਹੈ ਉਹਨਾਂ ਦੇ ਵੱਲੋਂ 6, 7 ਔਰ 8 ਤਰੀਕ ਨੂੰ ਜਿਹੜਾ ਇਹ ਬੰਦ ਕੀਤਾ ਗਿਆ ਔਰ ਕੱਲ ਜਿੰਨੇ ਵੀ ਪੀਆਰਟੀਸੀ ਪਨ ਬੱਸ ਦੇ ਜਿਹੜੇ ਮੁਲਾਜ਼ਮ ਹੈ ਉਹ ਸੀਐਮ ਦੀ ਕੋਠੀ ਦੇ ਬਾਹਰ ਪਹੁੰਚਣਗੇ। ਔਰ ਇਹਨਾਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਕਮੇਟੀ ਹੈ, ਜੋ ਵੀ ਗੱਲਬਾਤ ਹੋਏਗੀ, ਉਹ ਮੁਕੰਮਲ ਤੌਰ ਤੇ ਜਿਹੜੀ ਆਪਣਾ ਹੀ ਰਾਬਤਾ ਉਹ ਦੱਸਾਂਗੇ। ਤਾਂ ਲਗਾਤਾਰ ਇਹਨਾਂ ਦੇ ਵੱਲੋਂ ਪਹਿਲਾਂ ਵੀ ਪ੍ਰੋਟੈਸਟ ਕੀਤੇ ਗਏ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ 6, 7, 8 ਨੂੰ ਬੇਸ਼ੱਕ ਜਿਹੜਾ ਪੀਆਰਟੀਸੀ ਪਨਬਸ ਦੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਇਹਨਾਂ ਦੀ ਮੰਗਾਂ ਮੰਨੀਆਂ ਜਾਂਦੀਆਂ ਨਹੀਂ ਮੰਨੀਆਂ ਜਾਂਦੀਆਂ, ਫਿਲਹਾਲ ਉਹ ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ ਹਮਦਰਦ ਟੀਵੀ ਦੇ ਨਾਲ, ਧੰਨਵਾਦ।